Hoshiarpur ਦੇ ਮੁਹੱਲਾ ਸੁਭਾਸ਼ ਨਗਰ ਵਿਖੇ Battery ਚੋਰ ਫੜਿਆ, ਲੋਕਾਂ ਨੇ ਜੰਮ ਕੇ ਕੀਤੀ ਉਹਦੀ ਕੁੱਟਮਾਰ, ਕੀਤਾ ਪੁਲਿਸ ਦੇ ਹਵਾਲੇ। ਵੇਖੋ ਪੂਰੀ ਰਿਪੋਰਟ।
ਕਿਹੜੇ ਕੰਮਾਂ ਦੇ ਵਿੱਚ ਐ ਬਣਾਈ ਆ?
ਤੂੰ ਸਾਲਿਆ ਤੇ ਪਹਿਲੇ ਦਿਨ ਕੀ ਹੈ?
ਇੱਕ ਵਾਰੀ ਗਲਤੀ ਮਾਫ ਕਰ ਦੇ।
ਮੇਰਾ ਫੋਨ ਫੜਾ ਜਰਾ।
ਇੱਕ ਵਾਰੀ ਗਲਤੀ ਮਾਫ ਕਰ, ਇੱਕ ਵਾਰੀ ਮਾਫ ਹੀ ਹੁੰਦਾ ਪਿਆ, ਨਹੀਂ ਤਾਂ ਹੁਣ ਤਾਂ ਵੱਢ ਹੋ ਜਾਣਾ ਸੀ ਤੂੰ ਸਾਲਿਆ।
ਹੈਂ ਸਨੀ, ਕਿਹੜਾ ਪਿੰਡ?
ਮੇਰਾ ਪਿੰਡ ਖੈੜ ਹੈ।
ਖੈਰ।
ਗਲਤੀ ਹੋ ਗਈ ਭਾਜੀ।
ਤੇ ਕੀ ਗੱਲ ਹੋ ਗਈ ਆ ਚੱਕਣ ਦੀ, ਬੈਟਰੀਆਂ ਚੱਕਦਾ ਤੂੰ?
ਨਸ਼ਾ ਕਰਦਾ ਸੀ ਤਾਂ ਕਰਕੇ।
ਕਿਹੜਾ ਨਸ਼ਾ ਕਰਦਾ?
ਚਿੱਟਾ ਕਰਦਾ ਸੀ ਭਾਜੀ।
ਚਿੱਟਾ ਕਰਦਾ?
ਤਾਂ ਕੋਰਟ ਚ ਆਏ ਨੇ ਭਾਜੀ, ਆ ਕੁਛ ਕੀਤਾ ਨਹੀਂ ਤਾਂ ਮੈਂ ਨਹੀਂ ਕਰਦਾ ਭਾਜੀ, ਗਲਤੀ ਕਰਦਾ।
ਕਮੇਟੀ ਹੋਈ ਜੀ।
ਅੱਛਾ ਜੀ, ਅਹ ਕੀ ਕਰ ਰਿਹਾ ਸੀ ਇਹ?
ਮੈਂ ਦੁਕਾਨ ਦੇ ਅੰਦਰ ਬੈਠਾ ਸੀ, ਮੈਨੂੰ ਨਾ ਆਵਾਜ਼ ਆਈ ਵੀ ਜਿੱਦਾਂ ਕੋਈ ਚੀਜ਼ ਡਿੱਗੀ ਹੁੰਦੀ ਆ। ਮੈਂ ਉੱਠ ਕੇ ਬਾਹਰ ਦੇਖਿਆ ਤਾਂ ਇਹ ਮੋਟਰਸਾਈਕਲ ਦੇ ਉੱਤੇ ਬੈਟਰੀ ਲਾ ਕੇ ਬੈਠਾ ਹੋਇਆ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਤੇ ਉੱਧਰ ਭਾਜੀ ਇੱਕ ਸੀਗੇ, ਉਹਨਾਂ ਨੇ ਦੇਖ ਲਿਆ ਇਹਨੂੰ, ਇੱਥੋਂ ਬੈਟਰੀਆਂ ਚੱਕਦੇ ਆਂਦੇ ਜੀ।
ਅੱਛਾ ਜੀ।
ਤੇ ਜਦੋਂ ਇਸ ਨੂੰ ਫੜਿਆ ਤਾਂ ਫਿਰ ਨੱਠ ਗਿਆ ਜੀ ਅੱਗੇ।
ਅੱਛਾ ਜੀ।
ਹਾਂਜੀ, ਫਿਰ ਇਹਨੂੰ ਫੜ ਕੇ ਲਿਆਂਦਾ।
ਤੁਸੀਂ ਪੁਲਿਸ ਨੂੰ ਕਾਲ ਕੀਤੀ ਹੈ ਜੀ?
ਅਜੇ ਕੀਤੀ ਹੈ ਜੀ।
ਕਰਤੀ ਕਾਲ।
ਅੱਛਾ, ਅਹ ਕਿੰਨੇ ਨੰਬਰ ਤੇ ਫੋਨ ਕੀਤਾ ਜੀ ਤੁਸੀਂ?
ਨਹੀਂ, ਉਹਨੂੰ ਮੁੰਸ਼ੀ ਨੂੰ ਕੀਤਾ।
ਮਾਡਲ ਨੂੰ ਥਾਣੇ ਕੀਤਾ ਜੀ।
ਅਹ ਇੱਕ ਸੌ ਬਾਰਾਂ ਤੇ ਨਹੀਂ ਕੀਤਾ ਤੁਸੀਂ?
ਹਾਂ ਹਾਂਜੀ ਜੀ।
ਇਹਦਾ ਨਾਮ ਬਣਾਇਆ ਆ। ਇਹ ਮੇਰਾ ਸਾਲਾ ਪੱਕਿਆਂ ਤੇ ਹੈ, ਪੱਕਿਆਂ ਦੇ ਵਿੱਚ ਹੈਗਾ ਲੱਗਦਾ ਨਾ।
ਹਾਂ, ਅੱਠ ਦਾ ਜਿਹੜਾ ਨਾ ਨਾਇਆ ਕੀਤਾ ਹੋਇਆ।
ਕੀਤਾ ਆ।
ਹੂੰ।
ਜਲੰਧਰ ਨੰਬਰ ਆ ਇਹ।
ਹੈ, ਇਹ ਦੇਖੋ ਇਹਨੇ ਕੀ ਕੀਤਾ, ਬੈਟਰੀ ਰੱਖਣ ਨੂੰ ਵੀ ਬਹੁਤ
ਕੱਪੜਾ ਲਿਆਂਦਾ ਆ, ਕੱਪੜਾ ਲਿਆਂਦਾ ਆ।
ਤੇ ਪਹਿਲਾਂ ਵੀ ਚੱਕੀ ਲੱਗਦੀ।
ਇਹਨੇ ਸਕੀਮ ਲਗਾਈ ਆ। ਇਹ ਪਹਿਲਾਂ ਜੀ ਗੱਲ ਮੈਂ ਲਾਇਆ ਤੇ ਨਾ ਕੱਪੜਾ ਰੱਖਿਆ।
ਤੇਜ਼ਾਬ ਪਹਿਲਾਂ ਵੀ ਡੁੱਲਿਆ ਉੱਤੇ।
ਇਹਦਾ ਮਤਲਬ ਕਹਿੰਦਾ ਵੀ ਮੇਰੇ ਉੱਪਰ ਤੇਜ਼ਾਬ ਨਾ ਡੁੱਲੇ ਤਾਂ ਬੜਾ ਬੜਾ ਖਰਾਬ ਹੁੰਦਾ ਇਹਦਾ। ਇਹ ਕਾਗਜ਼ ਵੀ ਦੇਖੋ, ਇਹ ਕਾਗਜ਼ ਵੀ ਹੈਗੇ।
ਯਾਰ ਡੁੱਲਿਆ ਕੀ ਆ?
ਮੋਰੇ ਨੰਬਰ ਹੈ ਨਹੀਂ, ਮੋਰੇ ਨੰਬਰ ਹੈ ਨਹੀਂ। ਆ ਦੇ ਮੋਰੇ ਸਾਲਾ ਪੱਕਾ ਚੋਰ ਆ ਇਹ ਤਾਂ। ਓਏ ਸਾਲਾ ਪੱਕਿਆਂ ਦੇ ਵਿੱਚ ਆ ਇਹ। ਇਹ- ਇਹਨੇ ਸਾਲੇ ਨੇ ਉਹਦੇ ਅੱਠੇ ਦਾ ਉਹ ਕੀ ਕੀਤਾ ਆ, ਨੌ ਬਣਾਇਆ ਆ।